ਆਜੋ ਆਜੋ, ਭੱਜੋਗੇ? ਕੀ ਨਾਮ ਆ ਤੁਹਾਡਾ? ਹਾਂਜੀ, ਕੀ ਖਾ ਕੇ ਆਏ ਸੀ ਰਾਤ? ਅੱਛਾ, ਉੱਚੀ ਬੋਲ ਕੇ ਦੱਸੋ, ਸੁਣਿਆ ਨਹੀਂ। ਕੀ ਖਾ ਕੇ ਆਏ ਸੀ ਰਾਤ? ਦੁੱਧ ਕਿੰਨਾ ਪੀਣਾ ਹੁੰਦਾ ਹੈ? ਬਾਟੀ ਦੁੱਧ ਪੀਂਦਾ ਭਾਈ ਇਹ। ਦੋ ਬਾਟੀਆਂ ਕਰਦੇ ਅੱਜ ਤੋਂ ਬਾਅਦ। ਕਹਿ ਰਹੇ ਕਹਿ ਰਹੇ ਕੈਮਰੇ ਕਾ ਦੋ ਬਾਟੀਆਂ ਪਿਆ ਕਰੋ ਹੁਣ। ਜ਼ੋਰ ਨਾ ਕਹਿ ਯਾਰ, ਡਰਦਾ ਡਰਿਆ ਜਾਂ ਫਿਰ ਡਰਿਆ ਜਿਹਾ ਲੱਗਦਾ, ਡਰਿਆ ਹੋਇਆ ਲੱਗਦਾ ਤਕੜਾ ਨਾ। ਚੱਲ ਉੜ ਜੀ ਫਿਰ ਹੁਣ, ਠੀਕ ਆ, ਸ਼ਾਬਾਸ਼। ਪਹਿਲਾਂ ਮੈਨੂੰ ਇਹ ਦੱਸੋ ਵੀ ਦੰਦਾਂ ਦਾ ਕੀ ਚੱਕਰ ਪੈ ਗਿਆ? ਮੈਂ ਕਹਿੰਦਾ ਮਿਹਨਤ ਨਾਲ ਦੜਾਏ ਨੇ ਇਹ, ਸੱਟ ਤਾਂ ਨਹੀਂ ਖਾਧੀ? ਫਿਰ ਰੇਸ 'ਚ ਭੱਜਣਾ ਪੂਰਾ ਜ਼ੋਰ ਨਾਲ। ਚੰਗਾ, ਕਿੰਨਾ ਜ਼ੋਰ ਲਾਏਗਾ? ਸਾਰੇ ਹੀ ਲਾ ਦਿਆ ਜੀ, ਠੀਕ ਆ। ਚੜ੍ਹਦੀ ਕਲਾ ਦਾ ਪੂਰਾ ਕੰਮ ਆ। ਸਾਰੇ ਵੀਰਾਂ ਨੂੰ ਕਹਿ ਦੇ ਕਿ ਤੁਸੀਂ ਵੀ ਉੱਠੋ ਤੇ ਮਿਹਨਤ ਕਰੋ। ਕੈਮਰੇ ਵੱਲ ਨੂੰ ਦੇਖ ਕੇ ਕਹਿ ਦੇ ਕਿ ਤੁਸੀਂ ਵੀ ਉੱਠੋ ਤੇ ਮਿਹਨਤ ਕਰੋ।
ਉੱਚੀ ਉੱਚੀ ਬੋਲ ਪੁੱਤ।
ਡਰਦਾ ਯਾਰ ਬੱਚਾ, ਡਰਿਆ ਨਿਆਣਾ ਨਹੀਂ ਫਿਰਦੇ ਹੋ ਯਾਰ ਤੁਸੀਂ। ਡਰਿਆ ਹੋਇਆ, ਡਰ ਗਿਆ ਯਾਰ ਇਹ ਤਾਂ ਬਸ।
ਨਹੀਂ ਡਰਨਾ ਨਹੀਂ, ਖਾਲਸਾ ਗੁਰੂ ਦਾ ਖਾਲਸਾ ਤਾਂ ਨਹੀਂ ਡਰਦਾ ਹੁੰਦਾ।
ਡਰ ਗਿਆ ਯਾਰ ਇਹ ਤਾਂ, ਡਰਿਆ ਨਹੀਂ।
ਬੋਲ ਗੜਕ ਕੇ ਤਾਂ ਚੜ੍ਹਦੀ ਕਲਾ ਚਾਹੀ। ਜਿਹੜੇ ਘਰਾਂ ਸੁੱਤੇ ਪਏ ਉੱਠੋਗੇ।
ਕਹਿ ਦੇ ਚੱਲ ਕੋਈ ਨਾ, ਚੜ੍ਹਦੀ ਕਲਾ, ਚੱਲ ਠੀਕ ਆ। ਕਿੰਨਾ ਸੋਹਣਾ। ਹਾਂਜੀ, ਨਾਮ ਕੀ ਹੈ ਤੁਹਾਡਾ? ਉੱਚੀ ਬੋਲ ਯਾਰ, ਡਰ।
ਸਮਰਵੀਰ ਸਿੰਘ।
ਅੱਛਾ, ਆਹ ਹੱਥ ਉੱਪਰ ਕਿਉਂ ਕਰਿਆ?
ਚੜ੍ਹਦੀ ਕਲਾ।
ਖਾਲਸੇ ਦੀ ਚੜ੍ਹਦੀ ਕਲਾ ਦਾ।
ਹੱਥ ਉੱਪਰ ਕਿਉਂ ਕਰਿਆ ਸੀ? ਚੜ੍ਹਦੀ ਕਲਾ ਦਾ, ਚੜ੍ਹਦੀ ਕਲਾ ਪੂਰੀ, ਪੂਰਾ ਜ਼ੋਰ ਲਾ ਦੇ ਫਿਰ, ਠੀਕ ਆ। ਪੂਰਾ ਰੈਡੀ ਹੋ ਜਾ, ਉਵੇਂ ਖੜ ਜਾ, ਬਹੁਤ ਸੋਹਣਾ ਖੜ, ਚੱਕ ਵੀ ਮੋਟੀਵੇਟ ਕਰ ਸਕਦੇ ਹੋ। ਪਹਿਲਾਂ ਥੋੜਾ ਡਰਿਆ ਹੋਇਆ ਸੀ, ਹੁਣ ਖੁਸ਼ ਹੋ ਗਿਆ। ਦੋ ਜੰਪ ਹੋਰ ਕਰ, ਚੱਲ, ਸ਼ਾਬਾਸ਼।
ਚਲੋ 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 ਚਲੋ।
ਤਾੜੀਆਂ ਮਾਰ ਦੇ, ਐਕਟਿਵ ਹੋ ਜਾਣਾ। ਸ਼ਾਬਾਸ਼। ਚਲੋ ਵੀ। ਓ ਯਾਰ ਕਹਿੰਦੀ ਕੀ ਹੋ ਗਿਆ? ਰੋ ਹਾਰ ਨਾ, ਰੋ ਨਾ। ਕੀ ਹੋ ਗਿਆ ਯਾਰ? ਬੰਦਾ ਸੀਰੀਅਸ ਹੋ ਗਿਆ, ਹਾਰ ਗਿਆ। ਕੋਈ ਗੱਲ ਨਹੀਂ, ਜ਼ੋਰ ਲਾਇਆ ਸੀ ਪੂਰਾ। ਚੱਲ ਆਪਾਂ ਦੋਨੇ ਜਾਣੇ ਭਾ ਜਾ, ਕਈ ਵਾਰੀ ਚੱਕਰ ਚੱਲ ਜਾਂਦਾ। ਚੱਲ ਕੋਈ ਨਾ, ਕੋਈ ਨਾ। ਸ਼ਾਬਾਸ਼ ਸ਼ਾਬਾਸ਼। ਕੋਈ ਨਾ, ਕੋਈ ਨਾ। ਤਾੜੀਆਂ ਮਾਰਿਓ ਬਈ, ਕੀ ਯਾਰ ਤਾੜੀਆਂ ਮਾਰ, ਸਾਰੇ ਮਾਰਦੇ ਨੇ, ਦੇਖ ਲੈ। ਓ ਯਾਰ, ਬੱਚਾ ਸਾਡਾ ਥੋੜਾ ਸੀਰੀਅਸ ਹੋ ਗਿਆ, ਰੋਣ ਲੱਗ ਗਿਆ ਹਾਰ ਕੇ। ਕੋਈ ਗੱਲ ਨਹੀਂ, ਤਾੜੀਆਂ ਮਾਰ ਦੋ ਬਾਈ ਇੱਕ ਵਾਰੀ ਯਾਰ। ਹੋ ਜਾਂਦਾ, ਹੋ ਜਾਂਦਾ, ਕੋਈ ਨਾ। ਫਿਰ ਇੱਕ ਵਾਰੀ ਫਿਰ ਭੱਜੀਏ ਦੁਬਾਰਾ ਆਪਾਂ ਭਾਰ।
ਦੱਸੋ ਦੱਸੋ।
ਦੁੱਧ ਕਿੰਨਾ ਪੀਣਾ ਹੁੰਦਾ?
ਲੈ ਭਈ ਇਹਨੂੰ ਇਹ ਨਹੀਂ ਪਤਾ ਦੁੱਧ ਕਿੰਨਾ ਪੀਣਾ। ਚੱਲ ਕੋਈ ਨਾ, ਜ਼ੋਰ ਪੂਰਾ ਲਾਉਣਾ, ਠੀਕ ਆ? ਸਾਈਕਲ ਜਿੱਤਣਾ ਕਿੰਨਾ ਕੁ ਜੀ ਕਰਦਾ ਹੈ?
ਉੱਚੀ ਬੋਲ।
ਉੱਚੀ ਦਾ ਬੋਲ ਕੀ ਸਾਈਕਲ ਜਿੱਤੇਗਾ ਤੂੰ?
ਜਾਨ।
ਬਾਲਾ ਪੂਰੀ ਜਾਨ ਲਾ ਦੀ ਵੀ, ਠੀਕ ਆ? ਤਕੜਾ ਹੋ ਜਾ। ਚੱਲ ਵਧੀਆ ਲੱਗਦੀਆਂ ਨੇ।
ਰੇਸ ਲਾਉਂਦੀ ਆ, ਭੱਜਦੀ ਆ ਜੀ ਪੂਰਾ ਇਹ।
ਰੇਸ ਲਾਉਣੀ ਹੁੰਦੀ ਆ?
ਹਾਂ।
ਖਾਣੀ ਕੀ ਹੁੰਦੀ ਆ? ਉੱਚੀ ਬੋਲ ਕੇ ਦੱਸ।
ਸਾਰਾ ਕੁਝ ਖਾਂਦੀ ਆ, ਫਰੂਟ ਖਾਂਦੀ ਆ, ਫਰੂਟ ਖਾਂਦੀ ਆ, ਮੈਂਗੋ ਫੇਵਰੇਟ ਆ ਇਹਦਾ।
ਸਾਰਾ ਕੁਝ ਭੱਜ। ਅੱਛਾ, ਮੈਂਗੋ ਫੇਵਰੇਟ ਆ। ਅੱਜ ਭੱਜਣਾ, ਰੇਸ ਲਾਉਣੀ ਆ, ਪੂਰੀ ਐਕਟਿਵ ਹੋ ਕੇ ਭੱਜਣਾ, ਠੀਕ ਆ? ਵੀਰਾ ਤੇਰੇ ਨਾਲ ਭੱਜੂ ਪਿੱਛੇ, ਠੀਕ ਆ? ਚੱਲ ਸ਼ਾਬਾਸ਼। ਲਓ ਜੀ, ਰੇਸ ਜਿੱਤਣੀ ਆ ਕਿੰਨੇ ਫਰਕ ਨਾਲ ਹੈ? ਪੂਰਾ ਜ਼ੋਰ ਲਾ ਲੈਣਾ, ਠੀਕ ਆ? ਜਿੰਨੀ ਜਾਨ ਹੈਗੀ ਆ ਲਾ ਦੀ ਪੂਰੀ, ਉੜਦੀ, ਠੀਕ ਆ? ਸ਼ਾਬਾਸ਼, ਰੈਡੀ ਹੋ ਜਾ। ਇਹ ਮੋਹਰ ਲਾਈ ਫਿਰਦਾ ਗਿਆਰਾਂ ਸਾਲ ਦਾ, ਭੱਜੇਗਾ?
ਹਾਂਜੀ, ਕਹਿ ਪੁੱਤ, ਉੱਚੀ ਬੋਲ।
ਡਰੇ ਜਿਹੇ ਨਿਆਣੇ ਨੇ ਯਾਰ। ਡਰ ਗਿਆ? ਜ਼ੋਰ ਨਾਲ ਭੱਜਣਾ ਪੂਰਾ, ਉੜ ਜੀ। ਨਾਮ ਕੀ ਆ? ਹਾਂਜੀ, ਠੀਕ ਆ, ਉੜ ਜੀ, ਪੂਰਾ ਜ਼ੋਰ ਲਾਈ, ਠੀਕ ਆ? ਸ਼ਾਬਾਸ਼। ਚਲੋ ਵੀ ਐਂ ਤੇ
ਚੱਲੀਏ।
ਇਹ ਭਾਈ ਕੰਮ ਦੇਖਣਾ ਹੀ ਸੌਖਾ ਖੜ ਕੇ, ਜਿਨ੍ਹਾਂ ਨੇ ਨਹੀਂ ਮਾਰੀਆਂ ਪੰਜ ਪੰਜ ਉਹਨਾਂ ਨੂੰ ਲਾਉਣੀਆਂ। ਚਲੋ। ਉਮਰ ਕਿੰਨੀ ਆ ਜੀ?
ਪ੍ਰਾਇਮਰੀ ਹੈ ਜੀ, ਹੁਣ ਹੁਣ ਛੇਵੀਂ ਚ।
ਅੱਛਾ,
ਛੇਵੀਂ ਚ। ਡੇਟ ਆਫ ਬਰਥ ਕੀ ਪੁੱਤਰੀ?
ਗਿਆਰਾਂ ਸਾਲ ਦਾ ਵੱਡਾ ਲੱਗਦਾ ਮੈਨੂੰ।
ਗਿਆਰਾਂ ਦਾ ਜੀ, ਪੰਦਰਾਂ ਗਿਆਰਾਂ ਦਾ।
ਪੰਦਰਾਂ
ਦੋ ਹਜ਼ਾਰ ਪੰਦਰਾਂ ਬਾਈ।
ਠੀਕ ਆ। ਇਹ ਭਾਈ ਤਿੰਨ ਵਾਰੀ ਚੈਂਪੀਅਨ ਆ ਖੋ ਖੋ ਸਟੇਟ ਤੱਕ ਦਾ ਜੀ, ਤਿੰਨ ਵਾਰੀ ਸਟੇਟ ਖੇਡਿਆ ਹੋਇਆ।
ਤਿੰਨ ਵਾਰੀ ਖੇਡੇ ਜੀ, ਤੀਜੀ ਵਾਰੀ ਜਿੱਤੇ ਆ ਸਟੇਟ।
ਜਿੱਤੇਗਾ
ਜਿਹੜੇ ਪਹਿਲਾਂ ਦੋ ਫਸਟ ਆਏ ਹੈ,
ਮੈਨੂੰ ਲੱਗਦਾ ਇਹ ਲੈ ਕੇ ਜਾਊ ਸਾਈਕਲ, ਮੈਨੂੰ ਲੱਗਦਾ ਪੱਕਾ
ਇਹ ਕਹਿੰਦੇ ਆ ਪੱਕੇ ਪਹਿਲਾ ਨੰਬਰ ਲਊਗਾ ਜੀ।
ਆਪਣੇ ਤਿੰਨੇ ਜਿੱਤ ਗਏ।
ਵੀ। ਦੇਖੋ ਜੀ, ਅਨਾਉਂਸ ਹੋ ਗਿਆ ਵੀ ਇਹ ਬੱਚਾ ਸਾਈਕਲ ਜਿੱਤੂ, ਤਿੰਨ ਵਾਰੀ ਸਟੇਟ ਖੇਡਿਆ ਹੋਇਆ। ਦੇਖਦਾ ਫਿਰ ਫਾਈਨਲ 'ਚ ਕੀ ਬਣਦਾ।
ਇੱਕ ਕੋਲੇ ਸਕੂਟਰੀ ਹੈ।
ਰੈਡੀ ਟੂ ਗੋ, ਠੀਕ ਆ।
ਵੱਜਣੀ ਆ ਸੀਟੀ ਬਸ, ਠੀਕ ਆ।
ਚੱਲ ਤੇਰੇ ਨਾਲ ਭੱਜੂ ਅੱਜ ਮੈਂ। ਚੱਲ ਚੱਲ ਸ਼ੇਰਾ, ਚੱਲ ਸ਼ੇਰਾ, ਚੱਲ ਸ਼ੇਰਾ।
ਚਲੋ ਉਧਰ ਹੀ ਭੱਜ ਕੇ ਕੋਈ ਨਾ ਪੁੱਤ, ਮੈਂ ਨਾ ਚਾ ਗਿਆ। ਹਰਮਨ, ਇਹ ਬੱਚਾ ਆਪ ਹੀ ਭੱਜ ਲਿਆ ਉੱਠ ਕੇ, ਇਹਨੂੰ ਕਿਸੇ ਨੇ ਨਹੀਂ ਕਿਹਾ। ਇਹ ਚ ਇੰਨਾ ਜੋਸ਼ ਆਇਆ, ਕਹਿੰਦਾ ਮੈਂ ਭੱਜਣਾ। ਐਵੇਂ ਬੱਚੇ ਦੇਖ ਕੇ ਸਿੱਖਦੇ ਨੇ, ਗੱਲਾਂ ਨਾਲ ਨਹੀਂ। ਜਾ ਦੀ ਫਿਰ ਭੱਜਣਾ, ਬੋਲ ਕੇ ਦੱਸ ਫਿਰ ਕਿਆ ਭੱਜਣਾ?
ਛਾਲਾਂ ਮਰਾਓ ਇਹਦੀਆਂ।
ਚੱਲ ਠੀਕ ਆ, ਮੈਂ ਭੱਜੂ ਇਹਦੇ ਪਿੱਛੇ।
ਰੋਣਾ ਨਹੀਂ।
ਇਹਦੀ ਛਾਲ ਮਾਰੋ।
ਆਹ ਦੇਖ ਲਓ, ਇੰਨਾ ਸ਼ੌਂਕ ਆ ਬੱਚਿਆਂ ਨੂੰ, ਇਹਨੂੰ ਐਂ ਕਹਤਾ ਵੀ ਤੇਰਾ ਨੌ ਕੱਟਦਾ, ਰੋਣ ਲੱਗ ਗਿਆ। ਇੰਨਾ ਜਨੂਨ ਆ, ਜਾਣ ਕੇ ਕਿਹਾ ਸੀ ਮੈਂ ਤਾਂ ਕਿ ਮੈਂ ਇਹਦੇ ਇਮੋਸ਼ਨ ਚੈੱਕ ਕਰ ਸਕਾਂ। ਆਹ ਦੇਖ ਲਓ, ਨਾਂ ਨਹੀਂ ਕੱਟਿਆ ਤੈਨੂੰ, ਤੈਨੂੰ ਸਭ ਤੋਂ ਵੱਧ ਇਨਾਮ ਮਿਲਣਾ। ਚੱਲ ਆਪਾਂ ਭੱਜਾਂਗੇ, ਆਇਓ ਪਰੇ।
ਦੇਖੀ ਬਈ,
ਇਹਦਾ ਨਾਮ ਆ ਤੋਤਾ। ਇਹ ਕਹਿੰਦਾ ਮੈਂ ਭੱਜਦਾ ਨਹੀਂ, ਮੈਂ ਉੜਦਾ। ਉੜਦਾ ਦੱਸ, ਬੋਲ ਕੇ ਦੱਸ। ਹੈ ਨਹੀਂ ਬਈਆ, ਡਰ ਗਿਆ ਤੋਤਾ ਦਾ ਬਾਈ ਯਾਰ, ਦਿਲ ਛੱਡ ਗਿਆ, ਡਰ ਗਿਆ।
ਡਰ ਗਿਆ ਜੀ ਅੱਜ।
ਦੱਸ, ਮਾਰੇਗਾ ਡਾਰੀ? ਕੀ ਮਾਰੇਗਾ? ਹੈ ਭੱਜੂ ਬਾਈ ਅੱਜ ਤੋਤਾ ਕਹਿੰਦਾ ਉੜਨਾ ਨਹੀਂ। ਚੱਲ ਕੋਈ ਨਾ, ਰੈਡੀ ਹੋ ਜਾ। ਸ਼ਾਬਾਸ਼। ਤੁਹਾਡਾ ਨਾਮ ਕੀ ਆ? ਕਰਦੇ ਹੱਥ ਖੜਾ ਕਰਦੇ ਮੈਂ ਕਰਦੇ ਹਾਂ।
ਤੇਰੇ ਨਾਲ ਤੇਰੇ ਨਾਲ ਜਾਊਂਗਾ ਪੁੱਤਰਾ। ਚੱਲ ਤੋਤਿਆ,
ਤੋਤੇ
ਤੋਤਾ ਤੋਤਾ।
ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਆ ਤੋਤੇ ਦੀ ਤਾੜੀਆਂ ਮਾਰੋ, ਹਿੰਮਤ ਨਾਲ ਸਹੀ ਆ। ਉਹ ਭੱਜ ਗਿਆ ਯਾਰ, ਤੂੰ ਭੱਜ ਗਿਆ ਲਈ। ਭਾਈ ਫਾਈਨਲ ਹੋਣ ਲੱਗੀ ਆ ਹੁਣ। ਦੇਖ ਲਓ, ਕੁੜੀ ਕਹਿੰਦੀ ਕੁਛ ਨਹੀਂ ਖਾਦਾ ਔਰ ਪੂਰੀ ਠੀਕ ਆ ਜੀ, ਪੂਰੇ ਜ਼ੋਰ ਨਾਲ ਭੱਜਣਾ, ਠੀਕ ਆ? ਜਿੱਤਣਾ, ਜਿੱਤੀਏ ਚਾਹੇ ਹਾਰੀਏ ਕੋਈ ਟੈਨਸ਼ਨ ਨਹੀਂ, ਪਰ ਭੱਜਣਾ ਪੂਰੇ ਜ਼ੋਰ ਨਾਲ, ਠੀਕ ਆ? ਪੂਰੇ ਜ਼ੋਰ ਨਾਲ। ਦੇਖੋ ਦੇਖੋ ਕਿੰਨੀ ਸੋਹਣੀ ਗੱਲ ਲਿਖੀ ਆ, ਦੀ ਟਾਈਮ is ਨਾਓ, ਹੁਣ ਸਮਾਂ ਆ ਗਿਆ ਹਨਾ। ਪੂਰੇ ਜ਼ੋਰ ਨਾਲ ਭੱਜੋਗੇ। ਕੀ ਨਾਮ ਆ ਤੁਹਾਡਾ? ਨਵਨੀਤ, ਅਵਨੀਤ। ਪੂਰਾ ਜ਼ੋਰ ਲਾ ਦੇਣਾ, ਠੀਕ ਆ? ਸਾਰੇ ਵੀ ਕੈਮਰੇ 'ਚ ਜੇ ਕੋਈ ਦੇਖਦਾ ਉਹਨੂੰ ਕੁਝ ਕਹਿਣਾ ਚਾਹੁੰਦੀ ਆ ਵੀ ਮਿਹਨਤ ਕਰੋ ਸਾਰੇ ਜਾਣੇ। ਕਹਿੰਦੇ ਸਾਰਿਆਂ ਨੂੰ ਕਹੇ ਮਿਹਨਤ ਕਰੋ, ਉੱਚੀ ਬੋਲ ਕੇ ਕਹਿ ਦੇ ਵੀਰੇ ਨੂੰ। ਹਾਂਜੀ,
ਉੱਚੀ ਬੋਲ ਪੁੱਤ, ਉੱਚੀ ਉੱਚੀ
ਸਾਰੇ ਜਾਣੇ
ਉੱਚੀ ਬੋਲ ਕੇ।
ਬੋਲ ਕੇ
ਸਾਰੇ ਜਾਣੇ ਮਿਹਨਤ ਕਰੋ।
ਤੁਸੀਂ ਵੀ ਕਰ ਰਹੇ, ਦੱਸ ਦੇ ਕਿ ਮੈਂ ਵੀ ਕਰ ਰਹੀ ਆ, ਠੀਕ ਆ?
ਬੋਲ ਕੇ ਮੈਂ ਵੀ ਮਿਹਨਤ ਕਰਦੀ।
ਕੋਈ ਨਾ ਕੋਈ ਨਾ, ਰੈਡੀ ਹੋ ਜਾ ਪੂਰਾ। ਇਹ ਕੁੜੀ ਨੇ ਜੂੜਾ ਕੀਤਾ ਹੋਇਆ, ਪਤਾ ਹੀ ਨਹੀਂ ਲੱਗੇਗਾ ਮੁੰਡਾ ਕਿ ਕੁੜੀ ਆ, ਪਰ ਕੁੜੀ ਆ। ਗਰਾਊਂਡ ਇਹਨੇ ਕਦੇ ਮਿਸ ਨਹੀਂ ਕਰਿਆ। ਪੁੱਤ ਜਿੱਤੋਗੇ।
ਹਾਂਜੀ।
ਕੀ ਨਾਮ ਆ?
ਮਹਿਕਮੀਤ ਕੌਰ।
ਰੋਜ਼ ਗਰਾਊਂਡ ਆਉਂਦੇ ਹੋ ਹਨਾ?
ਹਾਂਜੀ।
ਉੜ ਜਾਣਾ, ਠੀਕ ਆ?
ਠੀਕ।
ਕਿੰਨਾ ਕੁ ਜੋਸ਼ ਆ ਤੁਹਾਡੇ 'ਚ?
ਹਜ਼ਾਰ।
ਹਜ਼ਾਰ ਆ ਇਹਦੇ 'ਚ। ਮੇਰੀ ਗੱਲ ਸੁਣ ਲਾ, ਜਿੰਨੀ ਜਾਨ ਆ ਲਾ ਦੀ, ਠੀਕ ਆ? ਸਾਰੀਆਂ ਦੀਦੀਆਂ ਤੇਰੀਆਂ ਭੈਣਾਂ ਨੇ, ਸਾਰਿਆਂ ਦੇ ਨਾਲ ਪੂਰਾ ਜ਼ੋਰ ਨਾਲ ਭੱਜਣਾ, ਠੀਕ ਆ? ਉੜ ਜੀ ਹੁਣ, ਠੀਕ ਆ? ਸ਼ਾਬਾਸ਼, ਆ ਜਾ। ਹਾਂਜੀ ਬਾਈ, ਫਾਈਨਲ ਰੇਸ ਆ ਅੰਡਰ ਇਲੈਵਨ ਦੇ ਬੱਚਿਆਂ ਦੀ। ਹੁਣ ਜਿਹੜਾ ਬੱਚਾ ਜਿੱਤੂ ਉਹਨੂੰ ਆਪਾਂ ਸਾਈਕਲ ਦੇਣਾ। ਤਾੜੀਆਂ ਮਾਰ ਲਓ ਜੀ। ਬੱਚੇ ਨੇ ਕਿੰਨੇ ਬੱਚੇ ਸੀਗਾ ਟੋਟਲ? ਸੌ ਬੱਚੇ ਦੇ ਵਿੱਚੋਂ ਬਾਈ ਇਹ ਬੱਚਾ ਪਹਿਲੇ ਨੰਬਰ ਤੇ ਆਇਆ। ਆ ਜਾਓ ਪੁੱਤ, ਸਾਈਕਲ ਚਲਾ ਕੇ ਸਾਰੇ ਸਾਰਿਆਂ ਨੂੰ ਕਰਤਾ। ਹਰਮਨ ਹਾਂਜੀ ਭਾਈ ਠੀਕ ਆ। ਗਿਆਰਾਂ ਸਾਲ ਦੀਆਂ ਕੁੜੀਆਂ ਦੀ ਬਾਈ ਫਾਈਨਲ ਰੇਸ ਆ, ਤਾੜੀ ਮਾਰ ਲਓ ਜਿੱਥੋਂ ਬੱਚੀਆਂ ਨਿਕਲਦੀ ਆ। ਠੀਕ ਆ, ਆ ਜਿੰਨੀਆਂ ਬੱਚੀਆਂ ਖੜੀਆਂ ਨੇ ਸਾਰੀਆਂ ਗਿਆਰਾਂ ਸਾਲ ਦੀ ਰੇਸ ਫਾਈਨਲ ਚ ਨੇ, ਪੂਰੇ ਜ਼ੋਰ ਨਾਲ ਭੱਜਣਾ, ਠੀਕ ਆ। ਸਾਈਕਲ ਉਹਨਾਂ ਪਰੇ ਕਰਦਾ, ਜਿਹੜੀ ਬੱਚੀ ਜਿੱਤ ਗਈ ਉਹਨੂੰ ਹੁਣੀ ਸਾਈਕਲ ਮਿਲ ਜਾਣਾ, ਠੀਕ ਆ। ਮੇਰੇ ਵੱਲ ਕਿਸੇ ਨੇ ਨਹੀਂ ਦੇਖਣਾ। ਹਲੇ ਵੀ ਜੇਠ ਸਾਹਿਬ ਇੱਕ ਮਿੰਟ ਨਵੀ, ਇਹ ਰੇਸ ਰਿਕਾਰਡ ਕਰਨੀ ਆ। ਹਰਮਨ ਬੱਚੇ ਰਿਕਾਰਡ ਕਰਨਾ, ਮੇਰਾ ਤਾਂ ਕੈਮਰਾ ਹੀ ਰੱਖਣਾ।
ਖਿੱਚੂਗਾ। ਓਏ ਹੋਰ ਕੌਣ ਸੀਟੀਆਂ ਮਾਰੀ ਜਾਂਦਾ?
ਬੋਲ ਪਾਵੇ ਮੈਂ ਕਿ
ਉਹ ਕੋਈ ਨਹੀਂ।
ਓ ਨਹੀਂ ਨਹੀਂ ਨਹੀਂ,
ਸੀਟੀ 'ਚ ਧਿਆਨ ਰੱਖਣਾ, ਬਿਸਲ 'ਚ। ਹੱਥ 'ਚ ਨਹੀਂ ਧਿਆਨ ਰੱਖਣਾ, ਬਿਸਲ ਸੁਣਨੀ ਐ, ਬਿਸਲ ਸੁਣਨੀ ਐ ਬਿਸਲ।
ਉਹ ਨਾ ਡਿਸਟਰਬ ਕਰੋ ਬਈ ਯਾਰ, ਕੁਝ ਨਹੀਂ ਹੁੰਦਾ।
ਇਹਨੂੰ ਬਾਈ ਭੱਜੀ ਜਾਂਦੀਆਂ ਯਾਰ।
ਉਹ ਨਹੀਂ, ਉਹ ਤਾਂ ਆਪੇ ਦੱਸਣਗੇ ਉਹ। ਆ ਦੇ।
ਸ਼ਾਬਾਸ਼, ਉਹ ਫਾਈਨਲ ਆ, ਤਾੜੀਆਂ ਮਾਰ ਲਓ ਯਾਰ। ਕੋਈ ਜਿਹੜਾ ਬੱਚਾ ਜਿੱਤ ਗਿਆ ਉਹਨੂੰ ਮਿਲ ਗਿਆ ਸਾਈਕਲ। ਸੈਕੰਡ ਵਾਲੇ ਬੱਚੇ ਨੂੰ ਮਿਲੂ ਦੋ ਕਿਲੋ ਦੇਸੀ ਘਿਓ ਔਰ ਤੀਜੀ ਬੱਚੀ ਨੂੰ ਮਿਲ ਗਿਆ ਇੱਕ ਕਿਲੋ ਘਿਓ। ਤਾੜੀਆਂ ਮਾਰ। ਲੜਕੇ ਲੜਕੇ ਆ ਜਾਓ ਜੀ, ਆ ਜਾਓ। ਫਸਟ ਵਾਲਾ ਕਿੱਥੇ ਆ ਬੱਚਾ? ਫਸਟ ਵਾਲਾ ਸਾਈਕਲ ਲੈ ਕੇ ਚੱਲ। ਠੀਕ ਆ, ਆ ਜਾਓ। ਅਗਲਾ ਬੱਚਾ ਸੈਕੰਡ ਵਾਲੇ ਨੂੰ, ਸੈਕੰਡ ਵਾਲੇ ਨੂੰ ਦੋ ਕਿਲੋ ਦੇਸੀ ਘਿਓ, ਕਿਲੋ ਥਰਡ ਵਾਲੇ ਨੂੰ ਕਿਲੋ ਘਿਓ। ਬਾਈ ਤਾੜੀਆਂ ਮਾਰ। ਹੁਣ ਘਿਓ ਘਿਓ ਖਾਣਾ, ਹੁਣ ਤਗੜੇ ਹੋਣਾ, ਠੀਕ ਆ। ਸ਼ਾਬਾਸ਼। ਛੋਟੇ ਨੂੰ ਕਹਿੰਦਾ ਵੀ ਅੱਜ ਮੈਂ ਪੂਰਾ ਜ਼ੋਰ ਨਾਲ ਨਾਮ ਬਹੁਤ ਸੋਹਣਾ ਰੈਡੀ ਹੋ ਜਾ। ਇੰਨਾ ਸੋਹਣਾ ਨਾਮ ਪਰ ਥੋੜਾ ਵੱਡਾ ਹਨਾ, ਤੁਹਾਨੂੰ ਲੱਗਦਾ ਤੁਹਾਡਾ ਨਾਮ ਵੱਡਾ ਥੋੜਾ ਜਿਹਾ ਲਿਖਣਾ ਔਖਾ ਇੰਨਾ ਹਨਾ। ਕਿਹਨੇ ਰੱਖਿਆ ਸੀ ਮੈਂ ਵੈਸੇ? ਇਹਦਾ ਮੀਨਿੰਗ ਕੀ ਆ? ਮੀਨਿੰਗ ਪਤਾ ਕਰਨਾ ਪੈਣਾ, ਮੈਨੂੰ ਮੈਨੂੰ ਦੱਸਣਾ ਪਤਾ ਲੱਗਾ, ਠੀਕ ਆ। ਹਾਂਜੀ, ਆਪਕਾ ਨਾਮ ਕਿਆ ਹੈ? ਹਾਂਜੀ, ਤੁਹਾਡਾ ਵੀ ਨਾਮ ਸੋਹਣਾ, ਕਿਹਨੇ ਰੱਖਿਆ? ਚਲ ਤਿੰਨ ਚਾਰ ਜੰਪ ਕਰੋ, ਵਾਰਮ ਅਪ ਹੋਵੇ, ਸ਼ਾਬਾਸ਼। ਚਲੋ ਇੱਕ ਦੋ ਤਿੰਨ ਚਾਰ, ਸ਼ਾਬਾਸ਼। ਪੂਰੇ ਜ਼ੋਰ ਨਾਲ ਭੱਜਣਾ, ਠੀਕ ਆ। ਉਹ ਤੁਹਾਡਾ ਨਾਮ ਕੀ ਆ? ਪੂਰੇ ਜ਼ੋਰ ਨਾਲ ਭੱਜਣਾ ਜੀ। ਠੀਕ ਆ ਜੀ, ਤੁਹਾਡਾ ਨਾਮ ਕੀ ਆ? ਪੂਰੇ ਜ਼ੋਰ ਨਾਲ ਭੱਜਣਾ, ਠੀਕ ਆ। ਤੁਹਾਡਾ ਨਾਮ ਪੁੱਤ? ਡਰਨਾ ਨਹੀਂ, ਪੂਰੀ ਐਨਰਜੀ ਲਾਉਣੀ, ਠੀਕ ਆ। ਹਾਂਜੀ, ਕੁੜੀ ਜਿੱਤੂ। ਇਹ ਤੋਂ ਬਚ ਕੇ ਰਹੋ ਸਾਰੇ ਜਾਣੇ। ਆਹ ਕੁੜੀ ਬਹੁਤ ਤੇਜ਼ ਭੱਜਣ ਵਾਲੀ ਆ ਵਿੱਚ ਤੁਹਾਡੇ। ਪੂਰਾ ਜ਼ੋਰ ਲਾਉਣਾ, ਠੀਕ ਆ? ਸ਼ਾਬਾਸ਼। ਹਾਂਜੀ, ਕਿੰਨਾ ਸੋਹਣਾ ਨਾਂ ਆ। ਉਰੇ ਜੋ ਨਾ ਭੱਜਣਾ, ਠੀਕ ਆ? ਹਾਂਜੀ, ਸ਼ਾਬਾਸ਼। ਤੁਹਾਡਾ ਜੀ ਕਿੰਨਾ ਸੋਹਣਾ ਨਾਂ, ਪੂਰੇ ਜੋ ਨਾ ਭੱਜਣਾ, ਠੀਕ ਆ? ਇੱਕ ਵਾਰੀ ਗੱਲ ਸੁਣ ਲਓ ਸਾਰੇ ਜਾਣੇ। ਹਾਂ, ਸ਼ਾਬਾਸ਼, ਇਹੀ ਚੀਜ਼ ਕਹਿਣ ਲੱਗਿਆ ਸੀ ਮੈਂ। ਆਹ ਦੇਖੋ, ਇਹ ਕੁੜੀ ਨੂੰ ਪੂਰਾ ਜੋਸ਼ ਆ, ਦੇਖੋ ਆਪਣੀ ਭੈਣ ਵੱਲ। ਇਹੀ ਚੀਜ਼ ਮੈਂ ਤੁਹਾਨੂੰ ਕਹਿਣ ਲੱਗਿਆ ਸੀ, ਪੂਰੇ ਐਕਟਿਵ ਹੋ ਜਾਓ। ਇਹ ਜਿਹੜਾ ਅੱਜ ਤੁਸੀਂ ਇਨਾਮ ਜਿੱਤਣਾ ਇੱਥੋਂ, ਤੁਹਾਨੂੰ ਸਾਰੀ ਉਮਰ ਯਾਦ ਰਹਿਣਾ। ਤੁਸੀਂ ਜਦੋਂ ਵੱਡੇ ਵੀ ਹੋਵੋਗੇ, ਚਾਹੇ ਕੁਝ ਵੀ ਜਿੱਤ ਲਓ ਬਾਅਦ ਚ, ਆਹ ਚੀਜ਼ ਜਿੱਤੀ ਤੁਹਾਨੂੰ ਕਦੇ ਨਹੀਂ ਭੁੱਲਣੀ, ਠੀਕ ਆ? ਉਹ ਕੁੜੀ ਦੀ ਬਣਾ ਵੀਡੀਓ ਹਰਮਨ। ਸ਼ਾਬਾਸ਼ ਪੁੱਤ, ਰੈਡੀ ਹੋ ਜਾਓ ਸਾਰੇ। ਜਿੱਥੋਂ ਜਿੱਥੋਂ ਬਾਈ ਕੁੜੀਆਂ
ਮਾਰੋ ਜੰਪ ਪੁੱਤ, ਜੰਪ ਮਾਰੋ ਜੰਪ, ਸ਼ਾਬਾਸ਼ ਸ਼ਾਬਾਸ਼, ਹੋਰ ਮਾਰ।
ਅੰਡਰ ਚੌਦਾਂ ਆ, ਬਸ ਆਇਆ, ਥਕਾ ਨਾ ਦੇ ਉਹਨੂੰ ਪੁੱਤ, ਥੱਕ ਨਾ ਜਾਈ ਪਹਿਲਾਂ ਤੂੰ। ਇੱਧਰ ਆਇਆ ਪਿੱਛੇ। ਰੈਡੀ ਹੋ ਜਾਓ, ਪੂਰਾ ਫੋਕਸ ਆਪਣਾ ਅੱਗੇ ਰੱਖਣਾ, ਠੀਕ ਆ? ਅੰਕਲ ਸਾਈਡ ਹੋ ਜਾਓ। ਔਰ ਪੁੱਤ ਨਰਵਸ ਨਹੀਂ ਹੋਣਾ। ਇੱਕ ਮਿੰਟ, ਇੱਕ ਮਿੰਟ,
ਰਿਲੈਕਸ ਰਿਲੈਕਸ ਜੀ।
ਇੱਕ ਮਿੰਟ। ਫਾਈਨਲ ਆ। ਔਰ ਜਿਹੜੀ ਬੱਚੀ ਤੁਹਾਡੇ ਚੋਂ ਜਿੱਤੂਗੀ, ਇੱਕ ਗੱਲ ਯਾਦ ਰੱਖਿਓ, ਉਹ ਬੱਚੀ ਦਾ ਕੀ ਅਸੀਂ ਇੱਕ ਸਪੈਸ਼ਲ ਕੰਪੀਟੀਸ਼ਨ ਕਰਾਉਣਾ ਕਿਸੇ ਹੋਰ ਬੱਚੇ ਨਾਲ, ਵਿਨਰ ਨਾਲ। ਤੁਹਾਡਾ ਨਾਮ ਇੱਥੋਂ ਲੈ ਲਿਆ ਲੈ ਜਾਣਾ ਸੀ ਨੇ। ਉਹਦੇ ਤੋਂ ਬਾਅਦ ਦਸ ਬੱਚੇ ਸਾਡੇ ਕੋਲੇ ਹੋਰ ਨੇ ਜਿਹੜੇ ਤੁਹਾਡੇ ਵਾਂਗ ਹੀ ਪਹਿਲੇ ਨੰਬਰ ਵਾਲੇ ਨੇ, ਫਿਰ ਅੱਗੇ ਤੁਹਾਡਾ ਉਹਨਾਂ ਨਾਲ ਕੰਪੀਟੀਸ਼ਨ ਹੋਣਾ, ਠੀਕ ਆ? ਇਹ ਚੀਜ਼ ਵਧੀਆ ਲੱਗੀ ਤੁਹਾਨੂੰ? ਜਿਹੜਾ ਬੱਚਾ ਇੱਥੋਂ ਪਹਿਲੇ ਨੰਬਰ ਤੇ ਆਊ, ਉਹ ਪਿੱਛੇ ਨਹੀਂ ਆਉਣਾ। ਹੋਰ ਪਿੰਡਾਂ ਦੇ ਜਿੰਨੇ ਜਿੰਨੇ ਬੱਚੇ ਜਿੱਤ ਰਹੇ ਨੇ, ਉਹਨਾਂ ਨਾਲ ਅੱਗੇ ਜਾ ਕੇ ਕੰਪੀਟੀਸ਼ਨ ਹੋਣਾ, ਠੀਕ ਆ ਜੀ? ਸਾਈਕਲ ਸਾਈਡ ਤੇ ਕਰ ਦੋ। ਕੋਈ ਨਾ ਕੋਈ ਨਾ, ਵਾਰਮ ਅਪ ਹੋ ਰਹੀ ਆ। ਲੈ ਕਰ ਦੇ ਸਾਈਡ ਤੇ ਸਾਈਕਲ। ਨਵੀਂ ਇਹ ਰੇਸ ਰਿਕਾਰਡ ਕਰਨੀ ਆ ਜੀ। ਪੁੱਤ ਮੇਰੀ ਗੱਲ ਸੁਣੋ, ਪੂਰਾ ਫੋਕਸ ਅੱਗੇ ਰੱਖਣਾ, ਕਿਸੇ ਨੇ ਪਿੱਛੇ ਨਹੀਂ ਦੇਖਣਾ।
ਕੁੜੀ ਘਬਰਾਈ ਜਾਂਦੀ ਹੈ।
ਜੇ ਕੋਈ ਬੱਚਾ ਪਹਿਲਾਂ ਪਿੱਛੇ ਹੋ ਗਿਆ ਜੀ, ਰੇਸ ਦੁਬਾਰਾ ਸਟਾਰਟ ਕਰਵਾ।
ਕੋਈ ਨਹੀਂ ਪੁੱਤ, ਕੋਈ ਨਹੀਂ, ਬਹੁਤ ਟਾਈਮ ਆ।
ਚੱਲ।
ਸ਼ਾਬਾਸ਼ ਸ਼ਾਬਾਸ਼।
ਤਾੜੀਆਂ ਮਾਰੋ, ਹੱਥਾਂ ਨੂੰ ਮੈਂ ਹੀ ਰੱਖੀ ਆ ਯਾਰ ਤੁਹਾਡੇ। ਬਿਲਕੁਲ। ਫੇਰ ਮੇਰੀ ਗੱਲ ਸੁਣੋ, ਰੋਨੇ ਕਿਉਂ ਆ? ਉਰੇ ਆ, ਰੋਨੇ ਕਿਉਂ ਆ? ਹਾਂ, ਆ ਕੁੜੀ ਬਾਈ ਸਾਈਕਲ ਜਿੱਤ ਕੇ ਇਮੋਸ਼ਨਲ ਹੋ ਗਈ, ਦੇਖੋ। ਇਹਦੇ ਲਈ ਕੋਈ ਤਾੜੀ ਜ਼ਰੂਰ ਮਾਰੋ। ਅਸੀਂ ਵੀ ਬਾਈ ਐਥਲੀਟ ਰਹੇ ਆ। ਮੈਂ ਤੈਨੂੰ ਦੇਖ ਕੇ ਕਿਹਾ ਸੀ ਕਿ ਨਹੀਂ ਵੀ ਤੂੰ ਜਿੱਤੇਂਗੀ? ਇਹਨੂੰ ਮੈਂ ਦੇਖ ਕੇ ਕਹਿੰਦਾ, ਮੈਂ ਕਿਹਾ ਤੂੰ ਸਾਈਕਲ ਜਿੱਤ ਕੇ ਲੈ ਕੇ ਜਾਏਂਗੀ, ਔਰ ਇਹ ਜਿੱਤ ਗਈ। ਖੁੱਲ ਕੇ ਤਾੜੀਆਂ ਮਾਰ ਦੋ।
ਮੇਰੀ ਗੱਲ ਸੁਣ ਲਓ, ਔਰ ਇਹ ਬੱਚੀ ਦਾ ਨੰਬਰ ਨੋਟ ਕਰਕੇ ਲੈ ਕੇ ਚੱਲਿਓ, ਇਹਦਾ ਵੱਡੇ ਲੈਵਲ ਤੇ ਕੰਪੀਟੀਸ਼ਨ ਕਰਾਵਾਂਗੇ ਅਸੀਂ। ਪੁੱਤ ਖੁਸ਼ ਆ? ਬਹੁਤ ਖੁਸ਼ ਆ ਪੂਰਾ। ਜਾਣੀ ਕਿ ਤੈਨੂੰ ਜਿਹੜੀ ਤੂੰ ਅੱਜ ਇਹ ਫੀਲਿੰਗ ਆ ਗਈ ਤੈਨੂੰ ਤੈਨੂੰ ਲਾਈਫ ਟਾਈਮ ਇਹ ਭੁੱਲਣੀ ਨਹੀਂ, ਠੀਕ ਆ? ਇਹ ਸਾਈਕਲ ਘਰੇ ਤੈਨੂੰ ਕੀ ਲੱਗਦਾ ਵੀ ਦੇਖ ਕੇ ਸਭ ਤੋਂ ਵੱਧ ਕੌਣ ਖੁਸ਼ ਹੋਊਗਾ ਤੇਰੇ? ਪਾਪਾ। ਪਾਪਾ ਦਾ ਨਾਮ ਕੀ ਆ? ਆਏ ਓ ਭਾਈ ਤਾੜੀ ਮਾਰੋ ਯਾਰ। ਕੋਈ ਨਾ ਕੋਈ ਨਾ ਪੁੱਤਰ, ਤੂੰ ਇਹੋ ਜਿਹੇ ਬਹੁਤ ਸਾਈਕਲ ਜਿੱਤਣੇ ਨੇ। ਆਪਣੇ ਡੈਡੀ ਨੂੰ ਕੁੜੀ ਨੇ ਸਾਈਕਲ ਡੈਡੀਕੇਟ ਕੀਤਾ। ਸ਼ਾਬਾਸ਼, ਹੁਣ ਚਲਾ ਕੇ ਦਿਖਾ ਦੇ ਇੱਕ ਵਾਰੀ। ਬਾਕੀ ਸਾਰੇ ਬੱਚਿਆਂ ਲਈ ਵੀ ਤਾੜੀਆਂ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਹਾਂ, ਆ ਜਾਓ ਪੁੱਤ, ਬੈਠੋ ਉਧਰ ਆਓ, ਇੱਧਰ ਨੂੰ ਚੱਲਦੇ। ਇਹ ਸੈਕਿੰਡ ਤੇ ਥਰਡ ਕੁੜੀਆਂ ਵੀ ਨਾਲ। ਹਾਂਜੀ ਹਾਂਜੀ, ਇੱਕ ਵਾਰੀ ਇਹਦਾ ਆਪਾਂ ਕਰ ਦਈਏ। ਲੈ ਬਾਈ ਤਾੜੀਆਂ ਮਾਰੋ, ਚੱਲ ਚਲਾ ਕੇ ਦਿਖਾ ਦੇ ਇੱਕ ਵਾਰੀ। ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਆਹ ਕੁੜੀ ਨੇ ਨੰਗੇ ਪੈਰੀ ਉਹ ਸਾਈਕਲ ਜਿੱਤ ਲਿਆ। ਤਾੜੀਆਂ ਮਾਰੋ, ਸ਼ਾਬਾਸ਼। ਮਾਰ ਦੋ ਬਾਈ ਇਹਨਾਂ ਲਈ ਵੀ ਬੱਚੇ। ਇਹ ਦੂਜੇ, ਤੀਜੇ, ਚੌਥੇ ਵਾਲੇ ਬੱਚੇ ਨੇ। ਨਾਮ ਕੀ ਹੈ ਪੁੱਤਰ? ਰੋਣਾ ਨਹੀਂ, ਠੀਕ ਆ? ਰੋਣਾ ਠੀਕ ਆ, ਆ ਜਾਂਦਾ ਰੋਣਾ ਵੀ ਕਈ ਵਾਰੀ ਜ਼ਰੂਰੀ ਹੁੰਦਾ, ਬੰਦਾ ਇਮੋਸ਼ਨਲ ਹੋ ਜਾਂਦਾ, ਪਰ ਤੁਸੀਂ ਜਿੱਤੇ ਹੋਏ ਹੋ, ਹਾਰੇ ਨਹੀਂ। ਇਹ ਜਸਟ ਸਟਾਰਟ ਆ, ਆਉਣ ਵਾਲੇ ਸਮੇਂ ਤੁਸੀਂ ਬਹੁਤ ਕੁਝ ਵੱਡਾ ਕਰ ਸਕਦੇ ਹੋ। ਮੈਂ ਦੱਸਿਆ ਸੀ ਕਿ ਜਿਹੜਾ ਬੁਲਟ ਆ ਨਾ, ਦੁਨੀਆ ਦਾ ਸਭ ਤੋਂ ਤੇਜ਼ ਭੱਜਣ ਵਾਲਾ ਬੰਦਾ, ਉਹ ਵੀ ਪੁੱਤ ਪਹਿਲਾਂ ਹਾਰਦੇ ਰਿਹਾ, ਠੀਕ ਆ? ਇਹ ਗੁੱਡੀ ਦਾ ਮੈਡਲ ਦੋ ਕਿੱਥੇ ਆ? ਸ਼ਾਬਾਸ਼ ਪਾਓ ਜੀ, ਵੈਰੀ ਗੁੱਡ। ਲੈ ਵੀ ਘਿਓ ਦਓ ਜੀ। ਆ ਲਓ ਜੀ, ਆ ਜਾਓ। ਮਾਲਵਾ ਸੋਲਰ ਬਠਿੰਡਾ ਵੱਲੋਂ ਭਾਈ ਘਿਓ ਦਿੱਤਾ ਗਿਆ ਸਾਰੇ ਬੱਚਿਆਂ ਨੂੰ। ਤਾੜੀ ਲਾ ਦਿਓ ਇੱਕ ਵਾਰੀ ਜੀ। ਇਹ ਇਹ ਪਿੱਛੇ ਜਾ ਕੇ ਖੜ ਪੁੱਤ ਵੀ ਖੜ। ਸੈਕਿੰਡ ਜਵਾਨ ਕਿਹੜਾ? ਸੈਕਿੰਡ ਬੱਚਾ ਕਿਹੜਾ? ਹਾਂਜੀ, ਵੈਰੀ ਗੁੱਡ। ਲਓ ਜੀ, ਮੈਂ ਕਹਿੰਦਾ ਤਿੰਨਾਂ ਨੂੰ ਕਿਲੋ ਕਿਲੋ ਠੀਕ ਹੈ, ਠੀਕ ਹੈ।
ਕਿਲੋ ਕਿਲੋ ਕਰ ਦੇ।
ਹਾਂ, ਲੈ ਪੁੱਤ, ਆ ਜਾ, ਲਓ ਆ ਜਾ ਪੁੱਤ, ਲੈ ਮੇਰਾ ਆ ਸੈਕਿੰਡ ਦਾ ਹੀ ਨਾਮ। ਹਾਂ, ਤਾੜੀਆਂ ਮਾਰ ਦਿਓ ਬਾਈ ਯਾਰ। ਔਰ ਸੈਕਿੰਡ ਨੂੰ, ਥਰਡ ਨੂੰ, ਫੋਰਥ ਨੂੰ ਕਿਲੋ ਕਿਲੋ ਘਿਓ। ਸ਼ਾਬਾਸ਼ ਪੁੱਤ, ਖੇਡੋ ਹੁਣ, ਵੈਰੀ ਗੁੱਡ। ਹੋਣ ਲੱਗੀ ਆ ਇੱਕ ਸੌ ਪੈਂਤੀ ਬੱਚਾ, ਇੱਕ ਸੌ ਪੈਂਤੀ ਬੱਚਾ ਭਜਾਉਣਾ ਬਾਬੇ ਦੀ ਕਿਰਪਾ। ਰੈਡੀ ਹੋ ਲਓ ਪੁੱਤ। ਓ ਬਾਈ ਤਾੜੀ ਮਾਰ ਲਓ ਜੀ। ਤੇ ਕਿਉਂ ਸੀ? ਓ ਫੌਜੀ? ਹਾਂਜੀ, ਲਾਉਣੀ ਨਹੀਂ ਤੁਸੀਂ? ਲਾਉਣੀ ਆ? ਇਹ ਲਾਉਣੀ ਆ, ਕਹਿੰਦੇ ਲਾਉਣੀ ਕੱਟੇ ਨੇ। ਲਾਉਣੀ ਆਪਸ ਚ ਲਾਉਣੀ ਆ ਤੁਸੀਂ ਕਿ ਮੇਰੇ ਨਾਲ ਲਾਉਣੀ ਆ? ਕਿਹਦੇ ਨਾਲ ਰੇਸ ਲਾਉਣੀ ਆ ਤੁਸੀਂ? ਲਾਉਣੀ ਨਹੀਂ। ਆਹ ਪੰਗਾ ਪੈ ਗਿਆ। ਇਹ ਕਹਿੰਦਾ ਮੈਂ ਇਹਦੇ ਨਾਲ ਰੇਸ ਲਾਉਣੀ ਆ, ਦੂਜਾ ਜਵਾਨ ਮੰਨਦਾ ਨਹੀਂ ਹੈ। ਲਾਉਣੀ ਆ ਹੈ? ਹਾਰ ਕਿਉਂ ਗਿਆ, ਦੱਸ ਦੇ।
ਹਾਰ ਕਾਹਦੇ ਗਿਆ? ਤੂੰ ਤਾਂ ਕਹਿੰਦਾ ਸੀ ਮੈਂ ਤੋਤਾ ਜੁੜੂ। ਆਦੇ ਪਿੱਛੇ ਢੂਹੀ ਦਾ ਦਿਖਾ ਉੱਠ ਕੇ ਮਾੜਾ ਜਿਹਾ ਘੁੰਮੀ। ਆਲੇ ਤੋਤਾ ਤੋਤਾ ਰੇਸ ਸਟਾਰਟ ਹੋਣ ਤੋਂ ਪਹਿਲਾਂ ਕਹਿੰਦਾ ਕਹਿੰਦਾ ਅੱਜ ਭੱਜਣੇ ਨਾ ਝੋੜੀ ਜਾਣਾ। ਫੇ ਹਾਰ ਕਿਉਂ ਗਿਆ ਦੱਸ ਦੇ ਯਾਰ। ਹੈ ਕੀ ਚੱਕਰ ਪੈ ਗਿਆ ਹੈ?
ਕਬੱਡੀ ਦਾ ਪਲੇਅਰ ਵੀ ਹੈ ਜੀ ਇਹ।
ਕਬੱਡੀ ਦਾ ਪਲੇਅਰ ਵੀ ਇਹ ਪੂਰੀ ਲੋ ਨੂੰ ਪਾ ਕੇ ਆਇਆ, ਦੇਖ ਲਾ। ਦੱਸ ਦੇ ਕਾਹਤੇ ਹਾਰ ਗਿਆ? ਥੱਕਿਆ ਸੀ ਸਰੀਰ ਅੱਜ? ਚੱਲ ਕੋਈ ਨਾ ਪੁੱਤ। ਇੱਕ ਬੰਦਾ ਹੋਰ ਖਤਰਨਾਕ ਤੁਹਾਨੂੰ ਦਿਖਾਉਂਦੇ ਆ, ਨਾਗ। ਆ ਜਾ ਵੀ, ਦਿਖਾ ਪਹਿਲਾਂ ਪਿੱਛੋਂ ਨਾਗ ਦੀ ਇੰਟਰਵਿਊ ਕਰਦੇ ਆ ਫਿਰ। ਆ ਜਾ ਫਿਰ ਨਾਗ, ਕਿਵੇਂ ਆ? ਕਿਹੜੀ ਕਲਾਸ ਚ ਪੜਦਾ? ਹਾਂਜੀ, ਹਾਰ ਕਿਉਂ ਗਏ ਅੱਜ?
ਵੀਡੀਓ ਬਣਾਈ।
ਹੈ
ਦੱਸ ਦੇ ਬਾਈ ਨੂੰ, ਦੱਸ ਦੇ,
ਕਿੰਨਾ ਕੁ ਜ਼ੋਰ ਲਾਇਆ ਸੀ? ਆ ਬਾਬਾ ਨਾਗ ਨੌ ਕਿਹਨੇ ਰੱਖਿਆ ਸੀ?
ਦੱਸ ਦੇ ਕਿਹਨੇ ਰੱਖਿਆ।
ਹੈ ਗਗਨ ਕੋਚ ਨੇ। ਗਗਨ ਕੋਚ ਕੌਣ ਆ? ਉਹ ਸਰ ਤੁਹਾਡਾ ਨਾਮ ਆ ਜੀ?
ਹਾਂ ਬਾਈ,
ਬਾਈ ਤੁਸੀਂ ਰੱਖਿਆ ਸੀ ਨਾਗ ਇਹਦਾ? ਅੱਛਾ, ਨਾਗ ਹੁੰਦਾ ਤਾਂ ਖਤਰਨਾਕ ਆ। ਚਲੋ ਹਲੇ ਜਾ ਹੁਣ ਵੀ ਵੱਡਾ ਹੋਊਗਾ ਫੇਰ ਜਿੱਤੂਗਾ।
ਬਾਈ ਬਹੁਤ ਟਾਈਮ ਇਹਨਾਂ ਨੂੰ ਮਿਹਨਤ ਲਾਉਂਦੇ ਨੂੰ ਸਾਲ ਹੋ ਗਿਆ ਬਾਈ। ਸਾਢੇ ਚਾਰ ਦਾ ਟਾਈਮ ਚਾਰ ਵਜੇ ਗਰਾਊਂਡ 'ਚ ਆ ਜਾਂਦੇ ਬਾਈ, ਕਦੇ ਨਾਗਾ ਨਹੀਂ ਪਾਇਆ ਇਹਨਾਂ ਨੇ।
ਭਾਈ ਨਾਗ ਸਾਢੇ ਚਾਰ ਵਜੇ ਗਰਾਊਂਡ ਤੇ ਪਹੁੰਚ ਜਾਂਦਾ, ਦੇਖ ਲਓ ਬੱਚੇ।
ਸੱਠ ਬੱਚੇ ਬਾਈ, ਤੀਹ ਕੁੜੀਆਂ, ਚਾਲੀ ਮੁੰਡੇ ਵਰਕ ਕਰਦੇ ਆ।
ਸ਼ਾਬਾਸ਼ ਪੁੱਤ, ਮਿਹਨਤ ਕਰਨੀ ਦੱਬ ਕੇ, ਠੀਕ ਆ? ਬੈਠੋ ਕੋਈ ਨਾ। ਕਿਹੜੇ ਸਰ ਨੇ? ਅੱਛਾ, ਪੁੱਤ ਬਹੁਤ ਵਧੀਆ ਚੀਜ਼ ਆ, ਠੀਕ ਆ? ਪੂਰੇ ਜ਼ੋਰ ਨਾਲ ਮੇਰੇ ਦੋਸਤ ਭਾਈ। ਫਾਈਨਲ ਰੇਸ ਆ, ਚੌਦਾਂ ਸਾਲ ਦੇ ਜਵਾਨ ਨੇ। ਹਾਂਜੀ, ਅੰਡਰ ਚੌਦਾਂ, ਅੰਡਰ ਚੌਦਾਂ ਬਾਈ ਫਾਈਨਲ ਰੇਸ ਆ ਨਿਆਣਿਆਂ ਦੀ। ਜਿਹੜਾ ਜਿੱਤ ਗਿਆ ਉਹਨੂੰ ਸਾਈਕਲ ਮਿਲ ਜਾਣਾ। ਉੱਧਰ ਰੈਡੀ ਹੋ ਸਾਰੇ? ਹਾਂ ਠੀਕ ਆ, ਪੂਰੇ ਫੇਰ ਪੂਰੇ ਜੋਸ਼ ਨਾਲ। ਸ਼ਾਹ ਸ਼ੂਹ ਮਾਰੋ ਮਾਰੋ ਗਰਮ ਬਾਬਾ। ਫਾਈਨਲ ਰੇਸ ਆ, ਪੂਰਾ ਜੋਸ਼ ਲੈ ਕੇ ਆਓ। ਬਾਹਰ ਰੁਕ ਜਾਓ। ਲਓ ਵੀ ਮਿੱਤਰੋ, ਫਾਈਨਲ ਰੇਸ ਆ ਚੌਦਾਂ ਸਾਲ ਦੇ ਮੁੰਡਿਆਂ ਦੀ। ਆਹ ਸਾਈਕਲ ਖੜਾ, ਜਿਹੜਾ ਜਿੱਤ ਗਿਆ ਹੁਣੇ ਸਾਈਕਲ ਦੇ ਦੇਣਾ। ਅਸੀਂ ਦੁਆ ਕਰਦੇ ਹਾਂ ਕਿ ਇਹਨਾਂ ਦੇ ਵਿੱਚੋਂ ਹੀ ਕੋਈ ਬੱਚਾ ਓਲੰਪਿਕ ਤੱਕ ਜਾਵੇ, ਔਰ ਜਾ ਵੀ ਸਕਦਾ। ਉੱਥੇ ਵੀ ਆਹੀ ਲਾਈਨਾਂ ਹੁੰਦੀਆਂ ਨੇ ਜਿਹੜੀਆਂ ਇੱਥੇ ਨੇ। ਇਹਨਾਂ ਲਾਈਨਾਂ ਦੇ ਵਿੱਚੋਂ ਹੀ ਭੱਜ ਕੇ ਉਹ ਬੰਦੇ ਵੱਡੇ ਗੋਲਡ ਮੈਡਲ ਲੈਂਦੇ ਨੇ। ਇੱਕ ਦਿਨ ਇਹ ਵੀ ਲੈ ਕੇ ਆਉਣਗੇ। ਤਗੜੇ ਹੋ ਪੂਰੇ, ਤਾੜੀ ਮਾਰ ਕੇ ਦੱਸੋ। ਸ਼ਾਬਾਸ਼, ਫਾਈਨਲ ਰੇਸ ਆ। ਚਲੋ ਵੀ ਪੂਰਾ ਧਿਆਨ ਸਰ ਵੱਲ ਰੱਖਣਾ। ਰਾਜੂ ਰਾਜੂ, ਹਾਂਜੀ, ਅੱਗੇ ਮਿਹਨਤ ਕਰਦਾ ਰਹੇਗਾ। ਹਾਂਜੀ। ਇਹ ਜਿਹੜਾ ਸਾਈਕਲ ਜਿੱਤਿਆ ਇਹਨੂੰ ਘਰੇ ਕਿਹਨੂੰ ਡੈਡੀਕੇਟ ਕਰਨਾ ਚਾਹੇਗਾ? ਮਤਲਬ ਕਿਹੜੇ ਬੰਦੇ ਨੂੰ ਘਰੇ ਤੈਨੂੰ ਲੱਗਦਾ ਸਭ ਤੋਂ ਵੱਧ ਤੁਹਾਡਾ ਖੁਸ਼ੀ ਹੋਊ? ਮੇਰੇ ਨਾਲ ਹੀ ਹੈ। ਕੌਣ ਆ? ਨੌ ਦਸ ਕੀ ਲੱਗਦਾ ਤੇਰਾ? ਸਰ ਜੀ ਆਇਓ, ਕੀ ਬਾਤ ਆ ਸਰ ਜੀ। ਬੱਚੇ ਦਾ ਬਈ ਧਿਆਨ ਰੱਖਿਓ ਅੱਜ ਤੋਂ ਬਾਅਦ। ਵੈਸੇ ਤੁਸੀਂ ਧਿਆਨ ਹੀ ਰੱਖਦੇ ਹੋ ਤਾਂ ਹੀ ਇਮੋਸ਼ਨਲ ਹੋ ਗਿਆ ਵੀ ਯਾਰ, ਇਮੋਸ਼ਨਲ ਹੋ ਗਿਆ ਨਾ। ਸਰ ਜੀ ਦੀ ਤਾੜੀਆਂ ਮਾਰ ਦਿਓ ਇੱਕ ਵਾਰੀ। ਸਰ, ਪਹਿਲਾਂ ਤੁਸੀਂ ਬਹਿ ਜਾਓ ਮਾੜਾ। ਨਹੀਂ ਨਹੀਂ ਨਹੀਂ, ਇੱਕ ਵਾਰੀ ਤੁਸੀਂ ਬੈਠੋ। ਆ ਜਾ ਪੁੱਤ। ਆ ਬੱਚਾ ਆਪਣਾ ਯਾਰ ਇਮੋਸ਼ਨਲ ਹੋ ਗਿਆ।
ਇਹ ਦੂਜਾ ਸਾਈਕਲ ਹੈ ਬਾਈ, ਦੂਜਾ ਸੀਵੀਆ ਤੋਂ ਵੀ।
ਹਾਂ, ਸੀਬੀਆ ਤੋਂ ਵੀ ਇਹਨੇ ਇਹਨੇ ਸੀਬੀਆ ਤੋਂ ਵੀ ਸਾਈਕਲ ਜਿੱਤਿਆ ਸੀ ਔਰ ਇਹ ਦੂਜਾ ਸਾਈਕਲ ਇੱਥੋਂ ਵੀ ਜਿੱਤ ਕੇ ਲੈ ਗਿਆ। ਇਹ ਕਹਿੰਦਾ ਕੋਚ ਸਾਹਿਬ ਪਹਿਲਾਂ ਉੱਤੇ ਬੈਠਣਗੇ, ਕਿਉਂਕਿ ਕੋਚ ਸਾਹਿਬ ਨੇ ਇਹਨੂੰ ਇੱਧਰ ਲੈ ਕੇ ਆਂਦਾ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਪਿੰਡ ਦੇ ਵਿੱਚ ਐਦਾਂ ਦੇ ਕੋਚ ਸਾਹਿਬ ਹੋਣ ਜਿਹੜੇ ਬੱਚਿਆਂ ਨੂੰ ਨਿਖਾਰ ਕੇ ਅੱਗੇ ਲੈ ਕੇ ਆਉਂਦੇ ਨੇ। ਬੱਚਾ ਇਮੋਸ਼ਨਲ ਹੋ ਗਿਆ ਜਦੋਂ ਕੋਚ ਸਾਹਿਬ ਸਾਈਕਲ ਦੇ ਉੱਤੇ ਬੈਠੇ। ਸ਼ਾਬਾਸ਼ ਪੁੱਤ, ਕੋਈ ਨਾ।
ਦੋ ਸਾਈਕਲ ਮੇਰੇ ਪਿਛਲੀ ਵਾਰ ਦੋ ਜਿੱਤੇ ਜੀ,
ਹਾਂ, ਕੀ ਬਾਤ ਹੈ, ਚੌਦਾਂ ਬਾਤ ਕਰ ਰਿਹਾ।
ਦੋ ਹੁਣ ਕੁੜੀ ਵੀ ਆਪਣੇ
ਠੀਕ ਹੈ, ਕੋਚ ਸਾਹਿਬ ਦੇ ਬੱਚੇ ਜ਼ਿਆਦਾ ਜਿੱਤ ਰਹੇ ਨੇ। ਆ ਜਾ ਪੁੱਤ ਉਰੇ। ਕੀ ਬਾਤ ਆ, ਆ ਜਾਓ ਸਰ, ਇੱਧਰ ਆ ਪੁੱਤ ਕੋਲੇ ਆ ਜਾਓ, ਦੋਏ ਖੜੋ ਮੇਰੇ ਕੋਲ। ਆ ਦੇਖੋ, ਕੋਚ ਸਾਹਿਬ ਨੇ ਦੋ ਬੱਚੇ ਤਿਆਰ ਕੀਤੇ, ਦੋਨੇ ਸਾਈਕਲ ਜਿੱਤ ਕੇ ਲੈ ਗਏ। ਆ ਖੜੇ ਨੇ ਸਰ ਜੀ ਨਾਲ।
ਆਪਣੀ ਟੀਮ ਲੈ ਆਓ, ਸਾਰੀ ਟੀਮ।
ਹਾਂ ਸਰ, ਸਰ ਇੱਕ ਮਿੰਟ, ਸਰ ਇੱਕ ਮਿੰਟ, ਗੱਲ ਕਰ। ਆ ਸਰ ਨਾਲ ਖੜੇ ਨੇ, ਆ ਖੜੇ ਨੇ ਦੋਨੋਂ ਬੱਚੇ ਔਰ ਦੋਨੇ ਬੱਚੇ ਬਹੁਤ ਤੇਜ਼ ਭੱਜਦੇ ਨੇ। ਸਰ ਜੀ, ਕੋਈ ਵੀ ਲੋੜ ਪੈਗੀ ਇਹਨਾਂ ਦੀ ਸਾਨੂੰ ਜ਼ਰੂਰ ਯਾਦ ਕਰਿਓ। ਅਸੀਂ ਜਿੰਨੇ ਜੋਗੇ ਹੈਗੇ ਇਹਨਾਂ ਦੀ ਪੂਰੀ ਹੈਲਪ ਕਰਾਂਗੇ ਔਰ ਅੱਗੇ ਜਾ ਕੇ ਅਸੀਂ ਇਹਨਾਂ ਦੀ ਰੇਸ ਵੀ ਹੋਰ ਬੱਚਿਆਂ ਨਾਲ ਕਰਾਵਾਂਗੇ ਜਿਹੜੇ ਹੋਰ ਜ਼ਿਆਦਾ ਕੰਪੀਟੀਸ਼ਨ ਤੇਜ਼ ਭੱਜਦੇ ਨੇ। ਖੇਡੋਗੇ ਤੁਸੀਂ ਪੂਰੇ ਜੋਸ਼ ਨਾਲ?
ਹਾਂਜੀ।
ਤੁਹਾਨੂੰ ਬੜੀ ਜਲਦੀ ਸਾਡਾ ਫੋਨ ਆਉਣ ਵਾਲਾ ਔਰ ਉਹ ਬੱਚੇ ਇਹ ਬੱਚਿਆਂ ਨਾਲੋਂ ਤੇਜ਼ ਭੱਜਦੇ ਹੋਣਗੇ। ਆਪਣੀ ਪ੍ਰੈਕਟਿਸ ਅੱਜ ਤੋਂ ਬਾਅਦ ਜਾਰੀ ਰੱਖੋ। ਰੱਖੋਗੇ ਤੁਸੀਂ?
ਹਾਂਜੀ।
ਦੱਸੋ। ਬਹੁਤ ਜੋਸ਼ ਆ ਤੁਹਾਡੇ ਤੇ, ਮੈਨੂੰ ਇਹ ਵੀ ਪਤਾ ਇਹਨਾਂ ਦੀ ਬਦੌਲਤ। ਸਰ ਜੀ, ਬਹੁਤ ਬਹੁਤ ਸ਼ੁਕਰਾਨਾ। ਚੜ੍ਹਦੀ ਕਲਾ।
ਹਾਂਜੀ।
ਪੂਰੀ ਤਾੜੀਆਂ ਮਾਰੋ।
ਹਾਂਜੀ।
Very good. ਆ ਜਾਓ।